ਤਾਂ ਸਾਥੀਓ, ਇਸ ਸਮੇਂ ਅਸੀਂ DC ਆਫਿਸ ਵਿਖੇ ਮੌਜੂਦ ਹਾਂ, nawanshahr ਵਿਖੇ DC ਆਫਿਸ ਵਿਖੇ ਮੌਜੂਦ ਹੈ ਔਰ ਡਾਊਨਟਾਊਨ ਦੇ ਜਿੰਨੇ ਵਪਾਰੀ ਆ ਆਪਣੀਆਂ ਕੂੰਜੀਆਂ ਲੈ ਕੇ ਪਹੁੰਚ ਗਏ ਆ, ਅੱਕ ਕੇ, ਥੱਕ ਕੇ, ਪੱਕ ਕੇ, ਮਜਬੂਰੀ ਨੂੰ ਤਲੀ 'ਚ ਰੱਖ ਕੇ। ਇਹ ਕੂੰਜੀਆਂ ਇਹਨਾਂ ਲਈ ਸਭ ਤੋਂ ਇੰਪੋਰਟੈਂਟ ਹੁੰਦੀਆਂ ਆ, ਕਿਉਂਕਿ ਸਵੇਰੇ ਇਸ ਦੇ ਨਾਲ ਆਪਣੀ ਦੁਕਾਨ ਨੂੰ ਖੋਲ੍ਹਦੇ ਆ, ਸ਼ਾਮ ਨੂੰ ਵਧਾਉਂਦੇ ਆ ਤੇ ਹੁਣ ਮਜਬੂਰੀ ਵਸ਼ ਆਪਣੀਆਂ ਕੁੰਜੀਆਂ ਲੈ ਕੇ DC ਆਫਿਸ ਪਹੁੰਚੇ ਆ। ਗੁਲਾਟੀ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡੀ ਸ਼ਲਾਘਾ ਵੀ ਕਰਦਾ, ਤੁਸੀਂ ਜਿਹੜਾ ਪ੍ਰੋਟੈਸਟ ਕੀਤਾ ਆ, ਤੁਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ, ਸੜਕ ਨੂੰ ਚੱਲਦਾ ਰੱਖਿਆ, ਨਿਰਵਿਘਨ ਟ੍ਰੈਫਿਕ ਚੱਲਦਾ ਰਿਹਾ, ਆਪਣਾ ਪ੍ਰੋਟੈਸਟ ਸੰਕੇਤਨ ਰੱਖਿਆ ਤੇ ਇੱਥੇ ਕੁੰਜੀਆਂ ਲੈ ਕੇ ਉਹਨੂੰ ਉਹ ਕੀ ਸੰਕੇਤ ਹੈ ਉਹ ਦੱਸ ਦਿਓ।
ਬਿਲਕੁਲ, ਅਸੀਂ ਦੇਖੋ ਜੀ ਪ੍ਰੋਟੈਸਟ ਇਸੇ ਕਰਕੇ ਸ਼ਾਂਤਮਈ, ਇਸ ਤਰ੍ਹਾਂ ਦਾ ਕੋਈ ਮਕਸਦ, ਸਾਡਾ ਸਿਰਫ ਮਕਸਦ ਇੱਕੋ ਹੀ ਆ, railway road ਦੀ ਸੜਕ ਬਣੇ। ਉਹ ਕਿੱਦਾਂ ਬਣਾਉਣੀ ਆ, ਉਹ ਸਾਡੇ DC ਸਾਹਿਬ ਕੋਲ ਸਾਰੀਆਂ ਪਾਵਰਾਂ ਹੈਗੀਆਂ। ਇਹ ਕਿਹਨਾਂ ਨੂੰ ਬੁਲਾਉਣਾ, ਕਿਹਨਾਂ ਦੇ ਕੋਲ ਹੈਗਾ ਸਿਸਟਮ, ਇਹ ਉਹ ਕਿੱਥੋਂ ਫੰਡ ਲੈਣੇ, ਇਹ DC ਸਾਹਿਬ ਨੇ ਅਰੇਂਜ ਕਰਨੇ ਆ। ਸਾਡਾ ਕਿਸੇ ਨੂੰ ਪਰੇਸ਼ਾਨ ਕਰਨ ਦਾ ਕੋਈ ਮਕਸਦ ਨਹੀਂ ਹੈ।
ਅੱਛਾ, ਅਫਸ਼ਾਬਾਦੀ ਜੀ, ਭਾਜੀ ਇੱਥੇ ਮੌਜੂਦ ਨੇ, ਸਨੀ ਭਾਜੀ। ਸਨੀ ਭਾਜੀ, ਜਿਹੜੀ ਕੁੰਜੀ ਹੁੰਦੀ ਨਾ ਜਾਂ ਦੁਕਾਨ ਹੁੰਦੀ ਹੈ, ਦੁਕਾਨਦਾਰ ਦਾ ਮਾਂ-ਬਾਪ ਹੈ, ਸਭ ਤੋਂ ਇੰਪੋਰਟੈਂਟ, ਉਹ ਤੋਂ ਪਰਿਵਾਰ ਚੱਲਦਾ। ਕਿੰਨਾ ਕੁ ਔਖਾ ਆਪਣੀ ਚਾਬੀ ਨੂੰ ਇਦਾਂ ਦੇਣਾ ਜੀ?
ਸਰ, ਕਿਸੇ ਵੀ ਦੁਕਾਨਦਾਰ ਲਈ ਸਭ ਤੋਂ ਜਿਹੜੀ ਵੱਡੀ ਉਹਦੀ ਆਪਣੇ ਦਿਲ ਦੇ ਕੋਲ ਚੀਜ਼ ਆ ਪਰਿਵਾਰ ਦੇ ਨਾਲ, ਉਹ ਚਾਬੀ ਹੀ ਹੈ, ਉਹਦਾ ਕਾਰੋਬਾਰ ਹੀ ਹੈ ਵੀ ਉਹਨੇ ਉਸ ਕਾਰੋਬਾਰ ਦੇ ਨਾਲ ਹੀ ਆਪਣੇ ਪਰਿਵਾਰ ਨੂੰ ਚਲਾਉਣਾ, ਆਪਣੇ ਆਉਣ ਵਾਲੇ ਬੱਚਿਆਂ ਦਾ, ਅੱਗੋਂ ਉਹਨਾਂ ਦੀ ਫਿਊਚਰ ਦਾ ਸਭ ਕੁਝ ਇਹਦੇ ਨਾਲ ਹੈ।
ਇਹ ਖੁਸ਼ੀ ਦੀ ਚਾਬੀ ਹੈ ਵੈਸੇ।
ਕਿ ਇਹ ਬੇਸਿਕਲੀ ਦੁਕਾਨਾਂ ਦੀ ਨਹੀਂ, ਇਹ ਸਾਡੇ ਪਰਿਵਾਰਾਂ ਦੀ ਰੋਜ਼ੀ ਰੋਟੀ ਦੀ ਖੁਸ਼ੀ ਦੀ ਚਾਬੀ ਹੈ, ਖੁਸ਼ਹਾਲੀ ਦੀ ਚਾਬੀ ਹੈ। ਇਹ ਇਕੱਲਾ ਸਿਰਫ ਸਾਡਾ ਨਹੀਂ, ਅਗਰ ਮੈਂ ਆਪਣੇ ਟ੍ਰੇਡ ਦੇ ਨਾਲ ਦੇਖਾਂ, ਕਿਸੇ ਵੀ ਦੁੱਖ ਤੇ ਗਮ ਦੇ ਨਾਲ, ਖੁਸ਼ੀ ਦੇ ਨਾਲ, ਜਦੋਂ ਕੋਈ ਵੀ ਬੰਦਾ ਗੱਲ ਕਰਦਾ ਨਾ ਆ ਕੇ ਵੀ ਮੇਰੇ ਘਰ ਬੱਚਾ ਹੋਇਆ, ਮੇਰੇ ਘਰ ਕਿਸੇ ਦੀ ਡੈਥ ਹੋਈ ਆ, ਸਭ ਤੋਂ ਪਹਿਲਾਂ ਕਹਿੰਦੇ ਜਾ ਕੇ ਜਾਓ ਮਠਿਆਈ ਵਾਲੀ ਦੁਕਾਨ ਤੇ ਜਾਓ। ਉਹ ਜਦੋਂ ਕੋਈ ਦੁਕਾਨਦਾਰੀ ਇੱਦਾਂ ਬੰਦ ਹੋਏਗੀ, ਉਹ ਨਾ ਕੋਈ ਖੁਸ਼ੀ ਤੇ ਨਾ ਕੋਈ ਗਮੀ। ਇਕੱਲੇ ਆ ਸਾਡੀਆਂ ਚਾਬੀਆਂ ਜਿਹੜੀਆਂ ਹੈਗੀਆਂ ਆ, ਇਹ ਖੁਸ਼ੀ ਤੇ ਗਮੀ ਦੀਆਂ ਚਾਬੀਆਂ ਨਾਲ ਆ।
ਮਤਲਬ ਜਿਹੜਾ ਪੱਥਰ, ਜਿਹੜੇ ਵੱਟੇ ਆਪਾਂ ਕਹਿੰਦੇ ਆ ਸੜਕ ਤੇ ਪਏ, ਉਹ ਦਿਲ ਤੇ ਰੱਖ ਕੇ ਚਾਬੀ ਦੇਣਾ ਹੈ।
ਹਾਂਜੀ ਹਾਂਜੀ, ਉਹ ਦਿਲ ਤੇ ਰੱਖ ਕੇ ਅਸੀਂ ਚਾਬੀ ਲੈ ਕੇ ਆਏ ਹਾਂ। ਉਹ ਪੱਥਰ ਇੱਕ ਪੱਥਰ ਨਹੀਂ ਹੈ ਸਰ, ਉਹ ਪਹਾੜ ਆ ਸਾਡਾ। ਉਹ ਪਹਾੜ ਅਸੀਂ ਇੱਕ ਇੱਕ ਆਪਣੇ ਦਿਲ ਦੇ ਉੱਤੇ ਰੱਖ ਕੇ ਲੈ ਕੇ ਆਏ ਆ।
ਉਹ ਦੁਕਾਨਦਾਰ ਲਈ ਬਹੁਤ ਔਖਾ ਹੁੰਦਾ ਆਪਣੀ ਗੱਦੀ ਤੋਂ ਉੱਠ ਕੇ ਜਾਣਾ।
ਇਸ ਤੋਂ ਵੱਡੀ ਗੱਲ ਕੋਈ ਨਹੀਂ ਹੁੰਦੀ ਜੀ ਵੀ ਕੋਈ ਦੁਕਾਨਦਾਰ ਆਪਣੀ ਦੁਕਾਨ ਦੀ ਚਾਬੀ ਕਿਸੇ ਵੀ ਦੂਸਰੇ ਬੰਦੇ ਨੂੰ, ਉਹ ਇੱਕ ਆਪਣੇ ਜਿਹੜਾ ਉਹਨਾਂ ਕੋਲ 25-30 ਸਾਲ ਦਾ ਵਫਾਦਾਰ ਨੌਕਰ ਆ, ਉਹਨੂੰ ਵੀ ਉਹਦੇ ਹੱਥ 'ਚ ਨਹੀਂ ਪਕੜਾਉਂਦਾ।
ਮਤਲਬ ਆਪਣੀ ਕੁੰਜੀ ਦੇ ਦਿੱਤੀ, ਸਰਮਾਇਆ ਹੀ ਦੇ ਦਿੱਤਾ।
ਕੁੰਜੀ ਦੇ ਦਿੱਤੀ ਅਸੀਂ ਆਪਣੀ। ਹਾਂਜੀ।
ਜੀ ਜੀ ਗੁਲਾਟੀ ਸਾਹਿਬ।
ਮੈਂ ਇੱਕ ਗੱਲ ਕਹਿਣੀ ਭੁੱਲ ਗਿਆ, ਜਿੰਨੇ ਵੀ ਸਾਡੇ ਵਪਾਰੀ ਸਾਡੇ ਨਾਲ ਆਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਆਪਣਾ ਦੇਖੋ ਜੀ ਪਹਿਲਾਂ ਤਾਂ ਜੋ ਅਸੀਂ ਕਿਹਾ ਉਹਨਾਂ ਨੇ ਉਹ ਕੀਤਾ, ਪਲੱਸ ਚਾਬੀਆਂ ਲਿਆਂਦੀਆਂ, ਪਲੱਸ ਸਾਡਾ ਸਾਥ ਦੇ ਰਿਹਾ। ਇਹ ਬਹੁਤ ਵੱਡੀ ਗੱਲ ਆ। ਅੱਗੋਂ ਵੀ ਮੈਂ ਆਸ ਕਰਦਾ ਫਿਰ ਸਾਨੂੰ ਬਾਈ ਚਾਂਸ ਕੱਲ੍ਹ ਜ਼ਰੂਰਤ ਪਵੇ ਤਾਂ ਸਾਡੇ ਵਪਾਰੀ ਫਿਰ ਵੀ ਸਾਡਾ ਸਾਥ ਦੇਣਗੇ। ਬਹੁਤ ਬਹੁਤ ਧੰਨਵਾਦ ਸਾਡੇ ਵਪਾਰੀਆਂ ਦਾ, ਬਹੁਤ ਬਹੁਤ ਧੰਨਵਾਦ।
ਅੱਛਾ, ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ, ਨਿਹਾਇਤੀ ਸ਼ਰੀਫ ਨੇ ਸਾਡੇ ਵਪਾਰੀ। ਦੇਖੋ ਆਏ ਆ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ, ਕੋਈ ਮਤਲਬ ਕੋਈ ਰੌਲਾ ਰੱਪਾ ਨਹੀਂ, ਕੋਈ ਹੁੱਲੜਬਾਜੀ ਨਹੀਂ, ਇੱਕ ਸਾਈਡ ਤੇ ਆਏ ਆ, ਕਹਿੰਦੇ ਗੱਡੀਆਂ ਲੰਘ ਦਿਓ। ਹਾਲਾਂਕਿ ਪੁਲਿਸ ਪ੍ਰਸ਼ਾਸਨ ਪਿੱਛੇ ਸੀ, ਉਹ ਕਹਿੰਦੇ ਉਸ ਤੋਂ ਪਹਿਲੇ ਆਪ ਹੀ ਕਹਿਤਾ ਕਿ ਯਾਰ ਟ੍ਰੈਫਿਕ ਨਿਰਵਿਘਨ ਚੱਲਦਾ ਰਹੂਗਾ।
ਉਹਨਾਂ ਨੇ ਗੱਡੀਆਂ ਰੋਕ ਦਿੱਤੀਆਂ ਸੀਗੀਆਂ, ਬਟ ਆਪਾਂ ਕਿਹਾ ਵੀ ਨਹੀਂ, ਅਸੀਂ ਗੱਡੀਆਂ ਨਹੀਂ ਰੋਕਣੀਆਂ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ, ਸਾਡਾ ਉਹ 'ਚ ਕੋਈ ਬੈਨੀਫਿਟ ਨਹੀਂ ਹੈ। ਸਾਡਾ ਮਤਲਬ ਸਿਰਫ railway road ਬਣਾਉਣ ਨਾਲ ਆ।
ਉਹ ਹੱਲ DC ਸਾਹਿਬ ਕੋਲ ਨਿਕਲਣਾ, ਉਹ ਲੋਕਾਂ ਨੇ ਨਹੀਂ, ਆਮ ਜਨਤਾ ਨੇ ਨਹੀਂ ਕੱਢਣਾ ਹੈ, ਉਹ DC ਸਾਹਿਬ ਕੋਲ ਹੱਲ ਆ। ਅਸੀਂ ਉਹਨਾਂ ਨੂੰ ਪਰੇਸ਼ਾਨ ਕਿਉਂ ਕਰੀਏ ਆਮ ਜਨਤਾ ਨੂੰ? ਆਮ ਜਨਤਾ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਪਈ ਆ, ਬਾਰਡਰਾਂ ਦੇ ਉੱਪਰ ਪਰੇਸ਼ਾਨ, ਦਿੱਲੀ ਜਾਣਾ ਉਹ ਪਰੇਸ਼ਾਨ। ਦੇਖੋ ਜੋ ਵੀ ਕਰਨ ਪਰੇਸ਼ਾਨ ਤਾਂ ਆਮ ਪਿਸਦੀ ਹਰ ਜਗ੍ਹਾ ਆਮ ਜਨਤਾ ਹੈ। ਅਸੀਂ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ
ADC ਸਾਹਿਬ ਆ ਕੇ ਤੁਸੀਂ ਕਹੋ ਜੀ ਅੰਦਰ। ਤੇ ਸਨੀ ਭਾਜੀ, ਆਮ ਜਿਹੜੇ ਲੋਕ ਆ ਉਹ ਵੀ ਲੰਘਦੇ ਵੜਦੇ ਸ਼ਲਾਘਾ ਕਰਕੇ ਗਏ ਆ, ਉਹ ਕਹਿੰਦੇ ਵੀ ਡਟ ਕੇ ਕਰੋ ਕੰਮ।
ਹਰ ਇੱਕ ਬੰਦੇ ਨੂੰ ਪਰੇਸ਼ਾਨੀ ਹੈ ਜੀ। ਕੋਈ ਵੀ ਲੰਘਣ ਵਾਲਾ ਰਾਹਗੀਰ ਆ, ਚਾਹੇ ਉਹ ਲੋਕਲ ਆ, ਚਾਹੇ ਉਹ ਕਿਸੇ ਦੂਸਰੇ ਸ਼ਹਿਰ ਚੋਂ ਆਇਆ ਹੋਇਆ।
ਜੀ।
ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਸ ਤਰ੍ਹਾਂ ਪੁਰਾਣੇ ਟਾਈਮ ਦੇ ਵਿੱਚ ਰਾਜਸ਼ਾਹੀ ਹੁੰਦੀ ਸੀ, ਕਿਸੇ ਵੀ ਰਾਜ ਨੂੰ ਚਲਾਉਣ ਲਈ ਰਾਜੇ ਹੁੰਦੇ ਸੀਗੇ।
ਜੀ।
ਸਾਡੇ ਜੋ ਸਾਨੂੰ ਬਜ਼ੁਰਗਾਂ ਨੇ ਸਿਖਾਇਆ, ਉਹ ਇਹ ਸਿਖਾਇਆ ਵੀ ਜਦੋਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਆ ਗਿਆ, ਉਸ ਜ਼ਿਲ੍ਹੇ ਦਾ ਰਾਜਾ ਜਿਹੜਾ ਆ, ਉਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਹੁੰਦੇ ਜਿਹੜੇ ਮੌਕੇ ਦੇ ਉੱਤੇ ਬੈਠੇ ਆ।
ਜੀ। ਜੀ।
ਅਸੀਂ ਆਪਣੀ ਫਰਿਆਦ ਇੱਕ ਆਮ ਜਨਤਾ ਦੇ ਤੌਰ ਤੇ ਇੱਕ ਆਪਣੇ ਰਾਜਾ ਸਾਹਿਬ ਕੋਲ ਲੈ ਕੇ ਆਏ ਹਾਂ ਤਾਂ ਕਿ ਇਸ ਸਮੱਸਿਆ ਦਾ ਚੰਗੀ ਤਰ੍ਹਾਂ ਨਾਲ ਹੱਲ ਕੀਤਾ ਜਾਵੇ ਔਰ ਹਰ ਆਮ ਬੰਦੇ ਨੂੰ, ਆਉਣ ਜਾਣ ਵਾਲੇ ਨੂੰ ਉਹਦੀ ਜ਼ਿੰਦਗੀ ਨੂੰ ਸੁਰੱਖਿਅਤ ਰੱਖਿਆ।
ਜੀ। ਚਲੋ ਹੁਣ ਦੇਖਦੇ ਹਾਂ ਕਿ ਰਾਜਾ ਪ੍ਰਜਾ ਦੀ ਗੱਲ ਸੁਣਦਾ ਕਿ ਨਹੀਂ ਸੁਣਦਾ। ਤੁਸੀਂ ਚਲੇ ਜਾਓ ਅੰਦਰ, ਮੀਟਿੰਗ ਚੱਲ ਰਹੀ ਹੈ ਜੀ। ਵੀਰੇ ਆ ਜਾਓ ਔਰ ਦਿਖਾ ਦਿਓ ਵੀਰੇ ਜੀ। ਤਾਂ ਇਹ ਮੀਟਿੰਗ ਦੀਆਂ ਤਸਵੀਰਾਂ ਤੁਸੀਂ ਅੰਦਰ ਦੇਖ ਪਾ ਰਹੇ ਹੋ, ADC ਸਾਹਿਬ ਮੌਕੇ ਤੇ ਮੌਜੂਦ ਨੇ। ਇਹ ਮੀਟਿੰਗ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਅੰਦਰ ਤੋਂ ਦੇਖ ਪਾ ਰਹੇ ਹੋ। ਵਪਾਰੀ ਭਰਾ ਆਪਣੀਆਂ ਕੂੰਜੀਆਂ ਲੈ ਕੇ ਪਹੁੰਚੇ ਆ, ਆਪਣਾ ਸਰਮਾਇਆ ਆਪਣੀਆਂ ਕੁੰਜੀਆਂ ਲੈ ਕੇ ਇੱਥੇ ਪਹੁੰਚੇ, ਤੁਹਾਨੂੰ ਦਿਖਾ ਰਹੇ ਹਾਂ। ਔਰ ਹੁਣ ਮੀਟਿੰਗ ਹੋਵੇਗੀ ਜੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਵਪਾਰੀ ਭਰਾ ਜਿਹੜੇ ਇੱਥੇ ਪਹੁੰਚੇ ਆ। ਮੈਂ ਬਾਰ-ਬਾਰ ਕਹਿੰਦਾ ਕਿ ਅੱਕ ਕੇ, ਥੱਕ ਕੇ, ਪੱਕ ਕੇ, ਮਜਬੂਰ ਹੋ ਕੇ
ਲਗਭਗ ਹਰ ਕੋਈ
ਗੱਲਬਾਤ ਚੱਲ ਰਹੀ ਹੈ।
ਕੋਈ ਲੈਣਾ ਦਾ ਕੋਈ ਸਮਾਨ ਜਿੱਦਾਂ ਭਗਤ ਜੀ ਪਾਰਕ ਹੋਰ ਬਹੁਤ ਸਾਰੀ ਦੁਕਾਨਾਂ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਸਾਨੂੰ ਵੀ ਵੈਲਿਊ ਐਡਡ ਸਮਾਨ ਮਿਲ ਜੇ, ਅਸੀਂ railway road ਤੇ ਜਾਂਦੇ।
और DC
ਉੱਪਰੋਂ ਕਦੀ ਮੀਂਹ ਪੈ ਗਿਆ, ਕਦੀ ਬਾਹਰ ਹੋਇਆ, ਬਹੁਤ ਨੁਕਸਾਨ ਹੋਏ, ਕਿਸੇ ਸ਼ੀਸ਼ੇ ਟੁੱਟ ਰਹੇ ਆ, ਇਸ ਕਰਕੇ ਬੰਦ ਹੋ। ਸੋ ਇੱਥੋਂ ਗੁਜ਼ਾਰਿਸ਼ ਸਾਹਿਬ ਨੇ ਵੀ ਸਾਡੀ ਫਰਿਆਦ ਨੂੰ ਮੈਂ ਚਾਹੁੰਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜਿਹਨੇ ਪਹਿਲਾਂ ਜੋ ਗੱਲ ਕਰਨੀ ਉਸ ਤੋਂ ਬਾਅਦ ਮੈਂ ਦੱਸਾਂ। ਹੋਰ ਕਿਸੇ ਨੇ ਕੋਈ ਕਹਿਣਾ ਦੱਸੋ।
ਕਰੋ ਜੀ।
1922 ਤੋਂ ਇਹ ਕੰਮ ਚੱਲ ਰਿਹਾ।
ਨਹੀਂ, ਆਪਾਂ ਹੁਣ ਦੀ ਗੱਲ ਕਰਦੇ ਹਾਂ। 1922, ਆਪਾਂ ਆਜ਼ਾਦੀ ਤੋਂ ਪਹਿਲਾਂ ਦਾ ਆਪਾਂ ਚੱਲੀਏ, ਆਪਾਂ ਹੁਣ ਦੀ ਗੱਲ ਕਰੀਏ।
1922 ਤੋਂ ਲੈ ਕੇ ਹੁਣ ਤੱਕ, 2022 2022 ਤੋਂ, 2022 ਤੋਂ ਸੜਕ ਨਹੀਂ ਬਣਦੀ।
ਅੱਛਾ, 2022।
ਅੱਜ 4 ਸਾਲ ਹੋ ਗਏ ਆ। ਇਹਨਾਂ ਦੇ ਆਪਸ ਵਿੱਚ ਕੋਈ ਕਲੇਸ਼ ਹੋਊਗਾ, ਸਾਨੂੰ ਨਹੀਂ ਕੋਈ ਪਤਾ। ਅਸੀਂ ਦੁਕਾਨਦਾਰ ਹਾਂ, ਦੁਕਾਨਾਂ ਕਰਨੀਆਂ, ਬੱਚੇ ਪਾਲਦੇ ਹਾਂ, ਬਿਜਲੀ ਦਾ ਬਿੱਲ ਦੇਣਾ, ਨੌਕਰਾਂ ਤਨਖਾਹਾਂ ਦੇਣੀਆਂ, ਦੁਕਾਨ ਦਾ ਕਿਰਾਇਆ ਦੇਣਾ। ਰਸਤਾ ਇੰਨਾ ਖਰਾਬ ਹੈ ਕਿ ਇੰਨੀ ਮਿੱਟੀ ਉੱਡਦੀ ਹੈ, ਮੇਰੇ ਖਿਆਲ ਤੋਂ ਅੱਧੇ ਬੰਦੇ ਜੌਂਡਸ ਹੋ ਗਿਆ।
ਪੀਲੀਆ ਹੋ ਗਿਆ ਤੇ ਮਿੱਟੀ ਇੰਨੀ ਖਤਰਨਾਕ ਹੁੰਦੀ ਹੈ ਉਹਦੇ 'ਚ। ਔਰ ਕੋਈ ਬੰਦਾ ਕਿਤੇ railway road ਜਾਣਾ, ਕਿਤੇ ਕਰਿਆਮ ਨੂੰ ਜਾਣਾ, ਕਿਤੇ ਲੁਧਿਆਣੇ ਜਾਣਾ, ਕਿਤੇ ਧਾਰਮਿਕ ਸਥਾਨਾਂ ਨੂੰ ਜਾਣਾ, ਉਹ ਸੜਕ ਹੈ ਇੱਕ ਮੇਨ, ਜਿਹਨੂੰ ਸਰਕਾਰ ਬਿਲਕੁਲ ਦੇਖਦੀ ਨਹੀਂ ਪਈ, ਜਦ ਕਿ ਸਰਕਾਰ ਦਾ ਫਰਜ਼ ਬਣਦਾ ਤੇ ਆਉਣ ਵਾਲੇ ਅਸੀਂ ਤੁਹਾਡੇ ਕੋਲ ਆ ਸਕਦੇ, ਸਾਨੂੰ ਬੇਨਤੀ ਇਹ ਕਰਦੇ ਵੀ ਸੜਕ ਨੂੰ ਫਟਾਫਟ ਬਣਾਓ ਤਾਂ ਕਿ ਲੋਕ ਘੱਟੋ ਘੱਟ ਸਾਨੂੰ ਦੁਆਵਾਂ ਦੇਣ, ਕਹਿਣ ਵੀ ਵਾਕਈ DC ਸਾਹਿਬ ਆ ਕੇ। ਬਾਕੀ ਕਈ ਆਏ ਤਾਂ ਕਈ ਚਲੇ ਗਏ, ਉਹਨਾਂ ਕਿਸੇ ਨੇ ਕੋਸ਼ਿਸ਼ ਕੀਤੀ।
ਜੋ ਆਇਆ ਸੋ ਚਲਸੀ, ਇਹ ਤਾਂ ਬਣਿਆ ਹੀ ਹੈ ਜੀ।
ਹਾਂਜੀ।
ਨਾ ਬੰਦੇ ਨੇ ਰਹਿਣਾ, ਬੈਠੇ ਰਹਿਣਾ, ਨਾ ਅਫਸਰ ਨੇ ਬੈਠੇ ਰਹਿਣਾ।
ਬਾਕੀ 10,000 ਤੋਂ ਵੱਧ ਗੱਡੀਆਂ ਰੋਜ਼ ਉਹ ਸੜਕ ਤੋਂ ਲੰਘਦੀਆਂ।
ਮੈਨੂੰ ਪਤਾ ਸੀ, ਮੈਂ ਵੀ ਉੱਥੋਂ ਹੀ ਹਾਂ।
ਵੈਰੀ ਗੁੱਡ,
ਹੁਣ ਜਿਵੇਂ ਭਾਈ ਸਾਹਿਬ ਨੇ ਕਿਹਾ
ਪੁਰੀ ਸਾਹਿਬ।
ਪਾਰਟੀ ਬਾਜੀ, ਤੁਸੀਂ ਆਪ ਹੀ ਕਿਹਾ ਨਾ, ਤੁਹਾਨੂੰ ਵੀ ਸਭ ਨੂੰ ਪਤਾ ਹੈਗਾ। ਮੈਂ ਨਾ ਹੀ ਮੂੰਹ ਕਵਾਂ, ਕਿਉਂਕਿ ਇਸ ਲਈ ਕਿਹੜਾ ਵਾ ਫਾਈਨੈਂਸ਼ੀਅਲ ਈਅਰ ਖਤਮ ਹੋਣ ਜਾ ਰਿਹਾ, 31 ਮਾਰਚ ਆ ਰਹੀ ਹੈ, ਕਲੋਜ਼ਿੰਗ ਤੁਹਾਡੀ ਆ ਰਹੀ ਹੈ, 1 ਅਪ੍ਰੈਲ ਤੋਂ ਫਾਈਨੈਂਸ਼ੀਅਲ ਈਅਰ ਸਟਾਰਟ।
ਠੀਕ ਹੈ, ਠੀਕ ਹੈ ਜੀ,
ਸਾਡਾ ਵੀ ਜੀ ਕਰਦਾ railway road ਬਣਾਉਣ ਨੂੰ, ਇਹ ਨਹੀਂ ਆ। 2 ਕਰੋੜ 15 ਲੱਖ ਦਾ ਆਲਰੇਡੀ ਮਤਾ ਪਾਸ ਹੋਇਆ ਪਿਆ ਤੁਹਾਡਾ।
ਵੈਰੀ ਗੁੱਡ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ,
ਮੈਂ ਕਾਪੀ ਲੈ ਕੇ ਆਇਆ ਤਾਂ ਜੀ, ਮੈਨੂੰ 5 ਮਿੰਟ ਲੱਗੇ ਸੀ, ਮੈਂ ਨਾਲ ਕਾਪੀ ਲੈ ਕੇ ਆਇਆ ਮਤੇ ਦੀ। ਉਹ ਮਤੇ ਦਾ ਸਟੇ ਕਰਤਾ ਗਿਆ ਹਾਈ ਕੋਰਟ ਨੇ। ਅਸੀਂ ਉਹਦੀ ਵੀ ਚਾਰਾਜੋਈ ਕਰਦੇ ਪਏ ਆ, ਨਹੀਂ ਅਸੀਂ ਕੋਈ ਸ਼ਾਂਤ ਬੈਠੇ ਆ।
ਠੀਕ ਹੈ,
ਸਾਡੀ ਪੂਰੀ ਡਿਮਾਂਡ ਹੈਗੀ ਹੈ, ਪੂਰੀ ਸਾਡੀ ਇੱਛਾ ਹੈਗੀ ਹੈ ਵੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਤੁਹਾਡੀ ਟੈਂਡਰ ਲਾ ਕੇ ਰੋਡ ਬਣਾ ਦਈਏ।
ਗੁੱਡ,
ਤੁਹਾਨੂੰ ਯਾਦ ਹੋਵੇ, ਅੱਜ ਤੋਂ 1.5 2 ਸਾਲ ਪਹਿਲਾਂ ਜਦੋਂ ਤੁਹਾਡੇ ਵੀ ਬੰਦੇ ਆਏ ਸੀ, ਤੁਸੀਂ ਕਿਹਾ ਇੰਟਰਲੋਕਿੰਗ ਟਾਈਲਾਂ ਲਾਓ ਜੀ, ਪ੍ਰੀ ਮਿਕਸ ਰਹਿਣ ਦਿਓ।
ਠੀਕ ਹੈ,
ਅਸੀਂ ਉਹਨੂੰ ਮਤੇ ਨੂੰ ਅਮੈਂਡ ਕੀਤਾ, ਮਤਾ ਅਮੈਂਡ ਕਰਕੇ ਅਸੀਂ ਇੰਟਰਲੋਕਿੰਗ ਟਾਈਲਾਂ ਪਾਈਆਂ ਜੀ, ਵਿੱਚ ਇੰਕਰੀਜ਼ ਹੋਇਆ ਬਜਟ ਉਹਦਾ। ਹੁਣ ਹਾਈ ਕੋਰਟ ਤੁਹਾਡੇ ਕੁਝ ਬੰਦੇ ਕਮੇਟੀ ਦੇ ਹਾਈ ਕੋਰਟ ਚਲੇ ਗਏ ਨੇ, ਉਹਨਾਂ ਨੇ ਸਟੇ ਕਰਤਾ ਸੀ ਹਾਈ ਕੋਰਟ ਨੇ।
ਠੀਕ ਹੈ, ਬਿਲਕੁਲ ਠੀਕ ਹੈ,
ਸਟੇ ਦੀ ਵੀ ਇਹੀ ਅਪੀਲ ਪਾਉਣ ਜਾ ਰਹੇ ਹੁਣ। ਆ ਕਾਪੀ ਨਹੀਂ ਕਰਨੀ ਤਾਂ ਚੈੱਕ ਕਰ ਲਓ ਜੀ, ਕਿਉਂਕਿ ਜਦੋਂ ਮੈਟਰ ਹਾਈ ਕੋਰਟ ਮੈਟਰ ਹੋ ਗਿਆ, ਮੈਂ ਤੁਹਾਨੂੰ ਕਹਾਂਗਾ ਤੁਸੀਂ ਵੀ ਵਕੀਲ ਕਰੋ ਆਪਣਾ, ਤਾਂ ਕਿ ਤੁਹਾਨੂੰ ਵੀ ਚਾਨਣ ਹੋਵੇ ਹਾਈ ਕੋਰਟ 'ਚ ਉੱਥੇ ਕਿਸ ਤਰ੍ਹਾਂ ਦਲੀਲ ਅਪੀਲਾਂ ਹੁੰਦੀਆਂ, ਕੀ ਹੁੰਦਾ।
ਠੀਕ ਹੈ, ਬਿਲਕੁਲ ਠੀਕ ਹੈ,
ਤੁਸੀਂ ਵੀ ਚਾਰਾਜੋਈ ਕਰੋ, ਉੱਥੇ ਵਕੀਲ ਕਰੋ, ਸਾਡਾ ਨਾਲ ਸਾਥ ਦਿਓ।
Very good.
ਅਸੀਂ ਤੁਹਾਡੇ ਨਾਲ ਹੈਗੇ ਆ, 24 ਘੰਟੇ ਨਾਲ ਆ। ਸਾਨੂੰ ਜਿੱਥੇ ਕਹੋਗੇ ਅਸੀਂ ਖੜੇ ਆ ਉੱਥੇ। ਮੇਰੀ ਵੀ ਅਪੀਲ ਹੈਗੀ ਤੁਹਾਨੂੰ ਜੀ, ਸਾਡਾ ਸਾਥ ਦਿਓ। ਇੱਕ ਇੱਕ 11 ਹੁੰਦੇ ਨੇ, ਇੱਕ ਅਸੀਂ ਐਡਵੋਕੇਟ ਕੀਤਾ, ਇੱਕ ਤੁਸੀਂ ਕਰੋ, ਤਾਂ ਕਿ ਸਟੇ ਰਿਮੂਵ ਹੋਵੇ। ਜਿੱਦਾਂ ਸਟੇ ਰਿਮੂਵ ਹੋ ਜਾਏਗਾ, ਅਗਲੇ ਦਿਨ ਹੀ ਟੈਂਡਰ ਮੈਂ ਲਾ ਦੂੰਗਾ ਜੀ। ਇਹ ਤੁਹਾਡਾ ਪ੍ਰੋਮਿਸ ਹੈ ਮੇਰਾ। ਨਾ ਲੱਗੇ ਤਾਂ ਮੈਂ ਜਵਾਬ ਦੇ।
Very
excuse me sir, ਦੂਸਰੀ ਪਾਰਟੀ ਇਹ ਕਹਿ ਰਹੀ ਆ ਅਸੀਂ railway road ਦੇ ਅਗੇਂਸਟ ਹੀ ਨਹੀਂ ਲਿਆ, ਸਾਡੇ ਕੋਲ ਪ੍ਰੂਫ ਆ, ਅਸੀਂ ਜਾਏ ਆ, ਡੀਸੀ ਸਾਹਿਬ ਨੂੰ ਮਿਲੇ ਆਏ ਆ, ਉਹਨਾਂ ਨੂੰ ਦਿਖਾ ਲਿਆ ਵੀ ਉਹ ਬਾਜ਼ਾਰ ਸ਼ਰੇਆਮ ਕਹਿ ਰਹੇ ਆ ਜੀ।
ਹਾਂਜੀ ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਪਰ ਇੱਕ ਮਿੰਟ ਜੀ, ਆਪਾਂ ਨੂੰ ਇਹ ਕਹਿ ਦਈਏ, ਪ੍ਰੋਸੀਡਿੰਗ ਸਟੇ ਦਾ ਮਤਲਬ ਕੀ ਹੁੰਦਾ ਜੀ?
ਪ੍ਰੋਸੀਡਿੰਗ ਇਹ ਥੋੜਾ ਐਕਸੈਪਟ railway road ਹੁੰਦੀ ਹੈ। ਪ੍ਰੋਸੀਡਿੰਗ ਸਟੇ ਮੀਨ ਸਟੇ। ਅੱਛਾ, ਉਹਨਾਂ ਕੋਲ ਲਿਖ ਕੇ ਦੇ ਦਿਓ।
ਹਾਂ, ਲਿਖ ਕੇ ਦੇ ਦਿਓ।
ਜੇ ਉਹ ਲਿਖ ਕੇ ਦੇ ਦੇਣ ਪਈ ਸਾਨੂੰ ਇਸ ਮਤਲਬ railway road ਤੇ ਨਹੀਂ ਇਤਰਾਜ਼, ਫੇਰ ਇਹ ਬਣ ਸਕਦੀ ਸੜਕ?
ਗੱਲ ਖਤਮ ਹੋ ਗਈ, ਲਿਆਓ।
ਗੱਲ ਲਿਖਾਓ।
ਉਹ ਪੰਜ ਸੱਤ ਜਾਣੇ ਜਿੰਨੇ ਗਏ ਨੇ।
ਇਹ ਉਹਦੇ ਨਾਲ ਗੱਲ ਕਰ ਲੈਂਦੇ ਆ ਉਹਨਾਂ ਨੂੰ, ਕਿਉਂਕਿ ਉਹ ਸਾਨੂੰ ਜਾਣੀ ਪਬਲਿਕ ਨੂੰ ਬੇਵਕੂਫ ਨਾ ਬਣਾਉਣ।
ਹੋ ਗਈ ਗੱਲ। ਅਸੈਪਟਡ ਜੀ, ਦੋਵੇਂ ਸਾਰੇ ਸਾਰੇ ਖੜੇ ਨੇ।
ਦੋਨੇ ਹੀ ਪਾਰਟੀਆਂ ਬੇਵਕੂਫ ਬਣਾ ਰਹੀਆਂ।
ਹਾਂ ਹਾਂ,
ਅਸੀਂ ਹੁਣ ਜਿਹੜੇ ਵਪਾਰ ਮੰਡਲ ਆ ਨਾ, ਸ਼ਹਿਰ ਦੇ ਵਾਸੀ, ਅਸੀਂ ਇਹ ਚਾਹੁੰਦੇ ਕਿਸੇ ਵੀ ਹਾਲਤ 'ਚ ਸੜਕ ਬਣਨੀ ਚਾਹੀਦੀ ਹੈ।
ਤੇ ਅਸੀਂ ਵੀ ਚਾਹੁੰਦੇ ਹਾਂ।
ਉਸ ਤੋਂ ਬਾਅਦ ਇਹ ਵੀ ਮਤਲਬ ਆਪਣੇ ਕਹਿੰਦੇ ਆ ਵੀ ਜੇ ਪ੍ਰਸ਼ਾਸਨ ਹੱਥ ਖੜੇ ਕਰ ਦੇਣ ਵੀ ਸਾਡੇ ਅਸੀਂ ਸਟੇ ਲਿਆ ਜੀ, ਅਸੀਂ ਬਣਨੇ, ਫਿਰ ਸਾਨੂੰ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਆਪਣੀ ਕਲੈਕਸ਼ਨ ਕਰਕੇ ਅਸੀਂ ਸੜਕ ਬਣਾ ਦਿੱਤੀ ਜਾਵੇ, ਕਿਉਂਕਿ ਉੱਥੇ ਵਪਾਰ ਦੇ ਨਾਲ ਨਾਲ ਨਾ ਜੀ ਸਰ, ਉੱਥੋਂ ਮਤਲਬ ਐਕਸੀਡੈਂਟ ਦਾ ਬਹੁਤ ਜ਼ਿਆਦਾ ਡਰ ਆ।
ਪ੍ਰਸ਼ਾਸਨ ਤੁਹਾਡੇ ਨਾਲ ਆ 24 ਘੰਟੇ ਜੀ। ਮੈਂ ਉਹੀ ਇੱਕ
ਬਹੁਤ ਐਕਸੀਡੈਂਟ ਹੁੰਦੇ ਆ, ਕਿਸੇ ਨੂੰ ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਖੱਡਾ ਕਿੱਥੇ ਹੈ।
ਤੁਹਾਨੂੰ ਮੈਂ ਹੋਰ ਐਡੀਸ਼ਨ ਕਰ ਦਿਆਂ ਇਹਦੇ 'ਚ 2 ਕਰੋੜ 15 ਲੱਖ ਤੋਂ ਇਲਾਵਾ ਅੰਮ੍ਰਿਤ 2 ਸਕੀਮ ਦੇ ਵਿੱਚ ਵੀ ਤੁਹਾਡੀ railway road ਇਹੀ ਥੱਲੇ ਪਾਈਪਾਂ ਕਿੰਨੀਆਂ ਪੈਣੀਆਂ, ਉਹ 'ਚ ਵੀ ਪਾਸ ਕਰਾਤੀ ਜੇ। ਉਹ 9 ਕਰੋੜ ਰੁਪਈਆ ਇਸ਼ੂ ਹੋਇਆ 4-5 ਰੋਡ ਦਾ।
ਚਲੋ ਜੀ, ਠੀਕ ਹੈ ਜੀ।
ਇਹ ਨਹੀਂ ਵੀ ਅਸੀਂ railway road ਸਾਡੀ ਨੰਬਰ 1 ਪ੍ਰਾਇੋਰਟੀ ਹੈ railway road, ਪਰ due to high court stay ਸਾਡੀ ਹੱਥ ਵੱਜੇ ਨੇ।
ਸਰ, ਤੁਸੀਂ ਬੜੀ ਅੱਛੀ ਗੱਲ ਕੀਤੀ, ਟੈਕਨੀਕਲੀ ਸਮਝਾਈਏ। ਤੁਸੀਂ ਕਿਹਾ ਜੀ ਸਟੇ ਹਟਦਾ ਅਗਲੇ ਦਿਨ ਹੀ ਟੈਂਡਰ ਲਾ ਦੂੰਗਾ, ਸਮਝਾਓ ਜਰਾ ਇਹ ਗੱਲ ਨੂੰ ਜੀ।
ਬਿਲਕੁਲ। ਅੱਜ ਸਟੇ ਟੁੱਟੇ ਕਿਉਂਕਿ ਅਸੀਂ ਫਿਰ ਆਜ਼ਾਦ ਆ, ਫ੍ਰੀ ਆ। ਟੈਂਡਰ ਪ੍ਰੋਸੈਸ ਅਗਲੇ ਦਿਨ ਹੀ ਸਟਾਰਟ ਕਰਕੇ ਉਹ 21 ਦਿਨ ਦਾ ਟੈਂਡਰ ਹੁੰਦਾ, ਉਸ ਤੋਂ ਬਾਅਦ ਰੋਡ ਵੀ ਸਟਾਰਟ ਕਰਦੇ ਹਾਂ, ਵਰਕ ਆਰਡਰ ਇਸ਼ੂ ਕਰਕੇ ਰੋਡ ਬਣਨੀ ਸਟਾਰਟ ਹੋ ਜਾਊਗੀ।
ਸਰ, ਇੱਕ ਐਮਸੀ ਸਾਹਿਬ ਵੱਲੋਂ ਸਟੇ ਲਿੱਤਾ ਗਿਆ ਸੀਗਾ। ਜਦੋਂ ਮੇਰੀ ਗੱਲ ਹੋਈ ਸੀਗੀ ਐਸਓ ਸਾਹਿਬ ਨਾਲ, ਖੇਪੜ ਸਾਹਿਬ ਨਾਲ, ਪਰਸੋਂ ਮੈਂ ਗਿਆ ਸੀਗਾ ਜੀ ਉਹਨਾਂ ਕੋਲ, ਉਹ ਕਹਿ ਰਹੇ ਸੀਗੇ ਕਿ ਜਿਹੜਾ ਸਟੇ ਹੈਗਾ ਉਹ ਕਿਉਂਕਿ ਮੀਟਿੰਗ ਵਗੈਰਾ ਵੀ ਇਲੀਗਲ ਸੀਗੀ, ਉਹਦੇ ਉੱਪਰ ਵੀ ਲਿੱਤਾ ਗਿਆ ਸੀਗਾ ਤੇ ਸਾਰਿਆਂ ਦੇ ਉੱਪਰ ਸਟੇ ਚੱਕ ਦਿੱਤਾ ਗਿਆ ਸਰ। ਉਹਨਾਂ ਦੀ ਵਰਡਿੰਗ ਸੀਗੀ ਸਾਡੇ ਕੋਲ।
ਪ੍ਰੋਸੀਡਿੰਗ ਸਟੇ ਨੇ ਜੀ, ਆਹ ਪੜ੍ਹ ਲਓ ਜੀ।
ਰਾਈਟ ਹੈ ਸਰ।
ਮੈਂ ਉਹਨੂੰ ਹਾਈਲਾਈਟ ਵੀ ਕੀਤਾ।
ਠੀਕ ਹੈ ਸਰ।
ਹਾਈ ਕੋਰਟ ਨੇ ਪ੍ਰੋਸੀਡਿੰਗ ਸਟੇ ਕਰਤੀਆਂ, ਉਹਦੇ ਚ ਕੋਈ ਇਹ ਨਹੀਂ ਹੈਗਾ railway road ਆ ਜਾਂ ਫਲਾਣਾ ਵਾ, ਕੋਈ ਮੈਂਸ਼ਨ ਨਹੀਂ ਹੈਗਾ।
ਨਹੀਂ, ਉਹ ਤਾਂ ਹੈਗਾ ਸਰ। ਤੇ ਸਰ, ਜਿਹੜੀ ਉਹ 7 ਕਰੋੜ ਰੁਪਈਆ ਪਾਈਪਲਾਈਨ ਲਈ ਆਇਆ ਹੋਇਆ ਜੀ?
9 ਕਰੋੜ।
9 ਕਰੋੜ, ਠੀਕ ਹੈ ਸਰ।
ਨੋ ਕਰੋ।
ADC ਸਾਹਿਬ, ਚੁਣਾਵ ਚੋਣ ਕਦ ਹੋਣੀ ਹੈ ਨਗਰ ਕੌਂਸਲ ਦੀ? ਜੇ ਵਾਈਸ ਪ੍ਰਧਾਨ ਹੈ, ਸੀਨੀਅਰ ਵਾਈਸ ਪ੍ਰਧਾਨ ਹੈ, ਜਿਹੜਾ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ, ਉਹ ਕਦੋਂ ਹੋਣੀ ਸਰ?
ਉਹ ਵੀ ਮੈਂ ਡੀ ਸਾਹਿਬ ਨੂੰ ਪੁੱਛ ਕੇ ਉਹ ਵੀ ਤੁਹਾਨੂੰ ਮੈਂ ਜਲਦੀ ਦੱਸ ਦੇਣਾ।
ਠੀਕ ਹੈ ਸਰ। ਇੱਕ ਛੋਟੀ ਜਿਹੀ ਗੱਲ ਹੋ ਰਹੀ ਜੀ, ਇੱਕ ਬੇਨਤੀ ਹੈ ਤੁਹਾਡੇ ਅੱਗੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਤੁਹਾਡੇ ਤੋਂ ਉੱਪਰ ਅਥਾਰਟੀ ਇਸ ਵੇਲੇ ਜ਼ਿਲ੍ਹਾ nawanshahr ਦੇ ਵਿੱਚ ਨਹੀਂ ਹੈਗੀ। ਤੁਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਕਿਸੇ ਵੀ ਤਰੀਕੇ ਨਾਲ ਤੁਸੀਂ ਅਗਰ ਉਹ ਕਰ ਸਕਦੇ ਹੋ ਤੇ ਸ਼ਹਿਰ ਵਾਸੀ ਤੁਹਾਡੇ ਬੜੇ ਧੰਨਵਾਦੀ ਹੋਣਗੇ, ਕਿਉਂਕਿ ਸਿਰਫ railway road ਦਾ ਮਸਲਾ ਨਹੀਂ ਹੈ, ਸ਼ਹਿਰ ਦੀ ਹਰ ਇੱਕ ਸੜਕ ਟੁੱਟੀ ਹੋਈ ਹੈ ਜੀ।
ਵਿੱਚ ਗੱਲ ਤੁਹਾਨੂੰ ਲੱਗਦਾ ਵੀ ਅਸੀਂ ਚੁੱਪਚਾਪ ਬੈਠੇ ਹਾਂ?
ਸਰ, ਇਹ ਅਸੀਂ ਆਪਣੇ
ਸਾਡਾ ਮਨ ਕਰਦਾ, ਇੱਕ ਮਿੰਟ, ਇੱਕ ਮਿੰਟ, ਜੇ ਅਸੀਂ ਰਾਤੋਂ ਰਾਤ ਮਿੱਟੀ ਪਵਾ ਸਕਦੇ ਹਾਂ, ਟੋਏ ਭਰਵਾ ਸਕਦੇ ਹਾਂ, ਤੁਹਾਨੂੰ ਲੱਗਦਾ ਅਸੀਂ ਚੁੱਪਚਾਪ ਬੈਠੇ ਹੋਵਾਂਗੇ?
ਹਾਂਜੀ ਹਾਂ
ਉਹ ਮਿੱਟੀ ਨੇ ਤਾਂ ਜੀ ਹੋਰ ਸੱਤਿਆਨਾਸ਼ ਕਰਤਾ ਜੀ।
ਇੱਕ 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 ਮਿੰਟ, ਅਸੀਂ ਦਿਨ ਰਾਤ ਅਸੀਂ ਕੋਸ਼ਿਸ਼ 100% ਕੋਸ਼ਿਸ਼ ਅਸੀਂ ਕੀਤੀ ਹੈ ਕਿ ਕਿਸੇ ਤਰੀਕੇ ਸਹਿਮਤੀ ਹੋ ਜਾਏ। ਤੁਸੀਂ ਕਰਾ ਦਿਓ, ਤੁਹਾਡੇ ਭਰਾ ਹੀ ਨੇ, ਤੁਹਾਡੇ ਵਿੱਚੋਂ ਹੀ ਨੇ, ਤੁਸੀਂ ਕਰਾ ਦਿਓ, ਅਸੀਂ ਐਕਸੈਪਟ ਕਰ ਲਾਂਗੇ ਜੀ।
ਸਰ, ਜੇ ਦੂਸਰੀ ਪਾਰਟੀ ਵਾਲਿਆਂ ਨੂੰ ਅਸੀਂ ਕਹਿ ਦਈਏ ਵੀ ਹਾਂ ਵੀ ਉਹ ਸ਼ਰੇਆਮ ਆ ਕੇ ਮਤਲਬ ਆਪਣੇ ਪਬਲਿਕ ਦੇ ਵਿੱਚ ਆ ਕੇ ਕਹਿੰਦੇ ਵੀ ਸਾਨੂੰ railway road ਬਣਨ 'ਚ ਕੋਈ ਇਤਰਾਜ਼ ਨਹੀਂ, ਅਸੀਂ ਲਿਖ ਕੇ
ਰਿਟਨ ਜੀ, ਰਿਟਨ ਜੀ,
ਵਰਬਲੀ ਨਹੀਂ ਨਾ,
ਦਿੰਦੇ ਆ,
ਨੋ,
ਵਰਬਲੀ
ਕਿਆ ਕਰ
ਲਿਖ ਕੇ ਦੇ ਦਿਓ।
ਥੋੜੇ ਹੁੰਦਾ।
ਦੇਖੋ।
ਸਕਦੇ ਜੀ?
ਸਰ, ਤੁਸੀਂ ਇੱਕ
ਬਿਲਕੁਲ। ਕਿਹੜੇ ਪੰਜ ਸੱਤ ਐਮਸੀ ਕਿਹਨਾਂ ਨੇ ਪਾਰਟੀ ਕੇਸ ਕੀਤਾ, ਲਿਖ ਦਿਓ।
ਹਾਂ ਹਾਂ, ਡਨ ਡਨ ਜੀ, ਡਨ।
ਉਹ ਲਿਖ
ਸੁਣੋ, ਇੱਕ ਮਿੰਟ,
ਸਰ, ਇੱਕ ਹੋਰ ਬੇਨਤੀ ਹੈ ਜੀ।
ਇੱਕ ਮਿੰਟ ਭਾਜੀ, ਬੇਨਤੀ ਸੁਣ ਲਓ ਜੀ।
ਇੱਕ ਹੋਰ ਬੇਨਤੀ ਹੈ ਸਰ, ਤੁਸੀਂ ਇੱਕ ਮੀਟਿੰਗ ਦਾ ਟਾਈਮ ਰੱਖ ਦਿਓ ਔਰ ਸਾਰੇ ਐਮਸੀ ਸਾਹਿਬਾਨ ਨੂੰ ਬੁਲਾ ਲਓ। ਦੂਜੇ ਪਾਸੇ ਅਸੀਂ ਸਾਰੇ railway road ਐਸੋਸੀਏਸ਼ਨ ਤੁਹਾਡੇ ਕੋਲ ਇਕੱਠੇ ਹੋ ਕੇ ਆ ਜਾਣਗੇ। ਸੱਚ ਦਾ ਸੱਚ ਤੇ ਝੂਠ ਦਾ ਝੂਠ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਜੀ।
ਪਹਿਲਾਂ ਆਪਣੇ ਲੈਵਲ ਤੇ ਕਰ ਲਓ। ਤੁਹਾਡੇ ਕੋਲ ਨਹੀਂ
ਸ਼ਹਿਰ ਵਾਸੀਆਂ ਦੇ ਵੱਸ ਦੀ ਗੱਲ ਨਹੀਂ ਹੈ ਸਰ ਇਹ।
ਨਹੀਂ, ਇਹ ਥੋੜਾ ਜਿਹਾ ਮੇਰੇ ਹਿਸਾਬ ਨਾਲ ਥੋੜਾ ਜਿਹਾ ਲੰਬਾ ਚੱਲਦੇ ਆ ਜੀ।
ਹੈ ਜੀ।
ਗੱਲ ਇੱਥੇ ਮੁੱਕਣੀ ਹੈ ਜੀ ਕਿ ਤੁਹਾਨੂੰ ਹਾਈ ਕੋਰਟ ਦੇ ਆਰਡਰ ਹੈ ਇਲੈਕਸ਼ਨ ਕਰਾਉਣ ਦੇ। ਇਲੈਕਸ਼ਨ ਜਿਹੜੀ ਪ੍ਰੋਸੀਡਿੰਗ ਹੈ, ਹਾਈ ਕੋਰਟ ਨੇ ਉਹ ਸਟੇ ਕੀਤੀ ਹੈ ਜੀ। ਤੁਸੀਂ ਇਲੈਕਸ਼ਨ ਅੱਜ ਦੀ ਅੱਜ ਕਰਾਓ, ਤੁਹਾਡੇ ਕੋਲ ਪਾਵਰ ਹੈ, ਔਰ ਉਹ ਨਵਾਂ ਪ੍ਰਧਾਨ ਜਿਹੜਾ ਚੁਣਿਆ ਜਾਵੇ, ਉਹ ਮਤਾ ਪਾਵੇ ਤਾਂ ਸੜਕ ਤਿਆਰ ਹੈ। ਇੰਨਾ ਲੰਬੇ ਪ੍ਰੋਸੀਡਿੰਗ 'ਚ ਜਾਣ ਦੀ ਤਾਂ ਲੋੜ ਹੀ ਨਹੀਂ ਹੈ
ਜੀ।
ਆਪਾਂ ਉਹ ਵੀ ਜਲਦੀ ਕਰਵਾ ਦਿੰਦੇ ਜੀ। ਮੈਂ ਡੀ ਸਾਹਿਬ ਨੂੰ ਰਿਕੁਐਸਟ ਕਰਾ ਇੱਕ ਮਿੰਟ, ਇੱਕ ਮਿੰਟ,
ਸਰ, ਇੱਕ ਮਿੰਟ
ਤੁਸੀਂ ਬਾਕੀ ਜਾਓ, ਇਲੈਕਸ਼ਨ ਪਰ ਜ਼ੋਰ ਪਾਓ, ਇਲੈਕਸ਼ਨ ਵਾਲੇ ਮਤਾ ਪਾ
ਤੁਸੀਂ ਇੱਧਰ ਸਾਹਮਣੇ ਆਓ, ਸਾਹਮਣੇ
ਸਰ, ਤੁਹਾਡੇ ਸਾਹਮਣੇ ਹੈ ਜੀ। ਇੱਕ ਬੇਨਤੀ ਹੈ ਸਰ।
ਹਾਂ।
ਸਰ, ਬੇਨਤੀ ਹੈ ਵੀ ਜਿਹੜੀ ਹਾਊਸ ਦੀ ਮੀਟਿੰਗ ਹੋ ਗਈ ਸੀ ਵਾਈਸ ਪ੍ਰਧਾਨ ਦੀ, ਉਹ ਪੋਸਟਪੋਨ ਹੋਣ ਦਾ ਕਾਰਨ ਕੀ ਸੀਗਾ ਜੀ?
ਇਹ ਤੁਹਾਨੂੰ ਜ਼ਿਆਦਾ ਪਤਾ ਜੀ, ਮੈਂ ਨਾ
ਸਰ, ਰਾਜਨੀਤਿਕ ਕਾਰਨ ਭਾਜੀ ਕੋਈ ਵੀ ਹੋਵੇ, ਸਰ ਉਹਨਾਂ ਕੋਲ ਪਾਵਰ ਹੈਗੀ ਹੈ।
ਇੱਕ ਰਿਕੁਐਸਟ ਹੈ ਸਰ, ਸ਼ਹਿਰ ਦੇਖੋ ਸਰ, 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 ਪੋਲੀਟੀਕਲ ਲੜਾਈ ਦੇ ਵਿੱਚ ਸ਼ਹਿਰਦਾਰ, ਆਮ ਬੰਦੇ ਸਾਰੇ ਹੀ ਪੀਸ ਹੋ ਰਹੇ ਆ, ਲੋਕਾਂ ਦੇ ਕੰਮ ਰੁਕੇ ਪਏ ਆ, ਚਾਹੇ ਸਫਾਈ ਸੇਵਕ ਦੇ ਲਾ ਲਓ, ਚਾਹੇ ਸ਼ਹਿਰਦਾਰ ਦੇ ਲਾ ਲਓ, ਹਰੇਕ ਗਲੀ, ਹਰੇਕ ਮਹੱਲਾ ਟੁੱਟਿਆ ਪਿਆ ਵਾ।
ਮੂੰਹ ਨਾ ਪਾਓ। ਅੱਛਾ, ਇੱਕ ਮਿੰਟ।
ਸਰ, ਕੰਮ ਤਾਂ ਕੋਈ ਨਹੀਂ ਹੁੰਦਾ ਵਾ। ਜੇ ਇਹਨਾਂ ਦੀ ਆਪਣੀ ਕੋਈ ਪੋਲੀਟੀਕਲ ਲੜਾਈ ਹੈ, ਉਹ ਆਪ ਦੇਖਣਾ ਨਾ, ਸ਼ਹਿਰਦਾਰਾਂ ਦਾ ਕੀ ਕਸੂਰ ਆ ਸਰ?
ਹੁਣ ਇਹਦੇ ਵਿੱਚ ਕਰੀ ਕੋਰਟ ਦੀ ਲੜਾਈ ਹੈ, ਤੁਸੀਂ ਸਾਡਾ ਸਾਥ ਦਿਓ ਜੀ।
ਬਿਲਕੁਲ ਠੀਕ।
ਬਾਕੀ ਤੁਸੀਂ ਦੋ ਸੁਝਾਅ ਦਿੱਤੇ ਨੇ, ਉਹ ਮੈਂ ਡੀ ਸਾਹਿਬ ਨਾਲ ਸਲਾਹ ਕਰਕੇ ਉਹ ਵੀ ਕਰਾਂ।
ਸਰ, ਉਹਨਾਂ ਨੇ ਇਹ ਗੱਲ ਕਹੀ ਆ, ਤੁਸੀਂ ਮੀਟਿੰਗ ਕਰਾ ਲਓ।
ਆਰਾਮ ਨਾਲ, ਆਰਾਮ ਨਾਲ।
ਇਲੈਕਸ਼ਨ ਹੈਗੀ ਤੁਹਾਡੇ ਕੋਲ।
ਆਰਾਮ ਨਾਲ ਜੀ, ਆਰਾਮ ਨਾਲ। ਮੈਂ ਉੱਚਾ ਨਹੀਂ ਸੁਣਦਾ।
ਸਰ, ਕੋਈ ਗੱਲ ਨਹੀਂ, ਮੇਰੀ ਆਵਾਜ਼ ਇਦਾਂ ਹੈ, ਮੇਰੀ ਆਵਾਜ਼ ਇਦਾਂ ਹੈ, ਇਸ ਕਰਕੇ ਮੈਂ ਕੋਈ ਲੜਦਾ ਨਹੀਂ ਹੈ। ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਹਾਈ ਕੋਰਟ ਦੇ ਡਾਇਰੈਕਸ਼ਨ ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਹੈ, ਸਿਰਫ ਆਫੀਸਰਸ ਨੂੰ ਹੈ। ਤੁਹਾਡਾ ਹੱਕ ਬਣਦਾ ਕਿ ਜਲਦੀ ਤੋਂ ਜਲਦੀ ਇਲੈਕਸ਼ਨ ਕਰਾਓ, ਕੰਮੇ ਖਤਮ ਹੈ ਜੀ। ਇਲੈਕਸ਼ਨ ਹੋਇਆ, ਮਤਾ ਪਿਆ ਤੇ ਸੜਕ
ਪਰ ਜਿੰਨਾ ਚਿਰ ਰਾਜ ਹੈ, ਰਾਜਕਰਤਾ ਪਾਰਟੀ ਇਹ ਨਹੀਂ ਕਰਵਾਊਗੀ।
ਚਲੋ ਐਨੀ ਹੋ ਆਪਾਂ
ਚਲੋ, ਆਪਾਂ ਪੋਲੀਟੀਕਲ ਜਾਣਾ ਨਹੀਂ ਆ।
ਆਪਾਂ ਆਪਣਾ ਸਾਡਾ ਮੁੱਦਾ
ਸਰ,
ਸਾਡਾ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਜੀ। ਜੇ ਅਸੀਂ ਹੱਲ, ਇੱਕ ਮਿੰਟ ਜੀ, ਇੱਕ ਮਿੰਟ, ਜੇ ਅਸੀਂ ਹੱਲ ਕੱਢ ਸਕਦੇ ਹਾਂ, ਤੁਸੀਂ ਤੁਹਾਡੇ ਕੋਲ ਕਿਉਂ ਆਉਂਦੇ?
ਉਹ ਮੇਰਾ ਸੁਝਾਅ ਤਾਂ ਮੰਨ ਲਓ ਨਾ।
ਗੁਲਾਟੀ ਸਾਹਿਬ।
ਅਸੀਂ ਤੁਹਾਡੇ ਤੇ ਡਿਪੈਂਡੈਂਟ, ਅਸੀਂ ਤੁਹਾਡੇ ਤੇ ਡਿਪੈਂਡੈਂਟ ਹਾਂ। ਜਿੱਦਾਂ ਤੁਸੀਂ ਸਾਨੂੰ ਗਾਈਡ ਕਰੋ, ਅਸੀਂ ਉਸ ਹਿਸਾਬ ਨਾਲ ਚੱਲਦੇ ਹਾਂ।
ਐਂ ਕਰੋ ਪੰਜ
ਸਰ, ਇੱਕ ਬੇਨਤੀ ਹੈ, ਤੁਸੀਂ ਸਰ ਡਿਪਟੀ ਡਾਇਰੈਕਟਰ ਵੀ ਆ ਨਗਰ ਕੌਂਸਲ, ਤੁਹਾਡੇ ਚਾਰ ਪੈਂਦੀਆਂ, nawanshahr, ਰਾਹੋਂ, ਬਲਾਚੌਰ, ਬੰਗਾ, ਤੁਹਾਡੇ ਚਾਰ ਅਧੀਨ ਆਉਂਦੀਆਂ। ਸਰ, ਤੁਸੀਂ ਡਿਪਟੀ ਡਾਇਰੈਕਟਰ ਆ, ਸਰ, ਤੁਸੀਂ ਹਾਊਸ ਦੀ ਮੀਟਿੰਗ ਐਮਸੀ ਨੂੰ ਬੁਲਾ ਕੇ, ਤੁਸੀਂ ਮੀਟਿੰਗ ਕਰਾ ਕੇ ਤੁਸੀਂ ਸ਼ਹਿਰ ਦਾ ਹੱਲ ਕਰ ਸਕਦੇ ਹੋ।
ਮੈਂ ਸੁਝਾਅ ਨੋਟ ਕਰ ਲਿਆ ਜੀ ਤੇ ਆਪਾਂ
ਸਰ, ਸੁਝਾਏ।
ਗੁਲਾਟੀ ਸਾਹਿਬ, ਚਾਬੀਆਂ ਦਾ ਕੀ ਕਰਨਾ? ਚਾਬੀਆਂ ਦਾ ਕੀ ਕਰਨਾ?
ਚਾਬੀਆਂ ਦਾ ਕੀ ਕਰੀਏ? ਲੈ ਜਾਈਏ ਜੀ ਅੱਜ ਚਾਬੀਆਂ ਲੈ ਜਾਈਏ।
ਸਰ, ਚਾਬੀਆਂ ਲੈ ਕੇ ਆਏ ਨੇ।
ਮਾਨ ਹੈ ਜੀ, ਮਾਨ।
ਬਿਲਕੁਲ ਬਿਲਕੁਲ।
ਚਲੋ ਉਮੀਦ ਕਰਦੇ ਹਾਂ।
ਜੀ, ਸਭ ਕੁਝ ਕਰ ਸਕਦੇ ਆ।
ਔਰ
ਸੂਰੀ ਸਾਹਿਬ, ਕੁਛ ਨਹੀਂ ਹੋਣਾ ਜੀ।
ਹਾਂਜੀ।
ਕੁਛ ਨਹੀਂ ਹੋਣਾ, ਇਹ ਵੀ ਗੋਲੀ ਦੇ ਕੇ ਚਲੇ ਗਏ ਉਹ।
ਔਰ ਪ੍ਰੋਸੀਡਿੰਗ ਸਟੇ ਦੀ ਗੱਲ ਕੀਤੀ ਹੈ ADC ਸਾਹਿਬ ਨੇ, ਔਰ ਹੱਲੇ ਜਿਹੜੇ ਲੋਕ ਉਹਨਾਂ ਦੇ ਮਨ ਦੇ ਵਲਵਲੇ ਜਿਹੜੇ ਆ, ਉਹ ਸਾਂਝੇ ਕਰਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਉਹ ਕਹਿੰਦੇ ਕਿ ਕੁਝ ਨਹੀਂ ਹੋਣਾ। ਤੇ ਮੈਂ ਨਹੀਂ ਕਹਿ ਰਿਹਾ, ਦੁਕਾਨਦਾਰ ਕਹਿ ਰਹੇ ਆ ਪਿੱਛੇ ਕਿ ਕੁਝ ਨਹੀਂ ਹੋਣਾ। ਜਿੰਟੂ ਜੀ, ਅੰਦਰ ਗੱਲਬਾਤ ਜਿਹੜੀ ਪ੍ਰੋਸੀਡਿੰਗ ਸਟੇ ਦੀ।